ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ।
ਟੀਵੀ ਨਾ ਚਲਾਈਂ।
ਤੇ ਲੋ ਜੀ, ਆਪਾਂ ਜਾ ਰਹੇ ਹਾਂ ਅੱਜ ਡੇਰਾਬੱਸੀ, ਕਿਉਂਕਿ ਡੇਰਾਬੱਸੀ ਥੋੜਾ ਜਿਹਾ ਕੰਮ ਹੈ ਸਾਨੂੰ ਕੋਈ। ਔਰ ਵਕੀਲ ਸਾਹਿਬ ਨੇ ਆਪਣੇ ਕੋਰਟ ਮਾ ਜਾਣਾ ਥੋੜਾ ਜਿਹਾ ਕੰਮ ਕਰਨ, ਔਰ ਮੈਂ ਆਪਣੀ ਰਿਪੋਰਟਸ ਦਿਖਾਣੀਆਂ ਥਾਇਰਾਇਡ ਦੀਆਂ, ਔਰ ਬੱਚੇ ਨਾਲ ਆ ਰਹੇ ਆ ਜੀ। ਤੇ ਚਲੋ ਜੀ, ਚੱਲਦੇ ਆਪਾਂ ਡੇਰਾਬੱਸੀ ਨੂੰ। ਬਸ ਕੰਮ ਧੰਦੇ ਨਿਬੇੜ ਲਏ ਤੇ ਸਵੇਰ ਕੇ 10-15 ਮਿੰਟ ਦਾ ਹੀ ਰਸਤਾ, ਡੇਰਾਬੱਸੀ ਪਹੁੰਚ ਜਾਣਾ ਆਪਾਂ ਨੇ। ਲੋ ਜੀ, ਪਹੁੰਚ ਗਏ ਆਪਾਂ ਡੇਰਾਬੱਸੀ, ਔਰ ਹਸਪੀਟਲ ਵੀ ਬਿਲਕੁਲ ਨੇੜੇ ਹੀ ਹੈ ਜਹਾਂ ਆਪਾਂ ਨੇ ਜਾਣਾ ਹੈ। ਤੇ ਮੈਂ ਜਾਣੀ ਆ ਰਿਪੋਰਟ ਦਿਖਾਣ, ਤੇ ਆ ਗਿਆ ਹਸਪੀਟਲ ਵੀ ਸਾਹਮਣੇ ਹੀ ਹੈ।
उसमें भाई मेरे पास फ्लेक्स होनी, मेरे पास फ्लेक्स होनी ना।
ये ना प्रेगनेंसी टेस्ट भी लिखे हुए हैं।
ये देखो दीदी, कान तोड़ दिए, कान तोड़ दिया, ये मैंने कान तोड़ दिया, कान तोड़ दिया, ये मैंने कान तोड़ दिया।
ਜੀ, ਆਪਾਂ ਨੇ ਮੈਡੀਸਿਨ ਵਗੈਰਾ ਲੈ ਲਈ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਵਾਪਸ। ਵਕੀਲ ਸਾਹਿਬ ਆਪਣਾ ਵੀ ਕੰਮ ਨਿਬੇੜਿਆ ਏ ਕੋਰਟ ਕੇ ਵਿੱਚ। ਔਰ ਬੱਚਿਆਂ ਨੂੰ ਲੱਗੀ ਆ ਭੁੱਖ। ਰੂਪ ਕਹਿ ਰਹੀ ਕੁਛ ਪਾਪਾ ਚੀਜ਼ੀ ਤਾਂ ਖਿਲਾ ਦਿਓ। ਰੂਪ ਭੁੱਲ ਗਿਆ ਚੀਜ਼ੀ ਖਿਲਾਣੀ। ਆਪਣੇ ਹੀ ਕੰਮ ਕੇ ਚੱਕਰਾਂ ਮਾ ਰਹੇ। ਰੂਪ ਨੂੰ ਆਏਂ ਹੋ ਗਿਆ, ਮੈਨੂੰ ਚੀਜ਼ੀ ਤਾਂ ਖਿਲਾਈ ਨਹੀਂ। ਪੜ੍ਹਨਾ ਪੁੱਤ, ਘਰਾਂ ਜਾ ਕੇ ਪੇਪਰ ਦੀ ਤਿਆਰੀ ਕਰਨੀ। ਦੀਦੀ ਰਹਿਣ ਦੇ, ਛੇੜਨਾ। ਔਰ ਦੀਦੀ ਵੀ ਛੇੜ ਰਹੀ ਹੈ ਰੂਪੈਂਚਲ ਨੂੰ। ਨਾ ਛੇੜ ਜੋਤ। ਪੈ ਗਈ ਲੜਾਈ, ਲੜਾਈ ਪੈ ਗਈ, ਦੋਨਾਂ ਭੈਣਾਂ ਕੀ ਲੜਾਈ ਪੈ ਗਈ। ਨਾ ਰੂਪ, ਹਾਈ ਕਿੰਨੀ ਜ਼ੋਰ ਕੀ ਮਾਰਿਆ ਜੋਤ ਤੈਂ।
ਜ਼ੋਰ ਕਾ, ਜ਼ੋਰ ਕਾ ਮਾਰਿਆ?
ਤੈਂ ਛੇੜਿਆ ਨਾ ਪਹਿਲਾਂ ਦੀਦੀ ਨੂੰ। ये क्या हो रहा?
ਨਿੱਕਰ ਖੋਲ ਦੀ।
गंदी गंदी बच्ची है तू, इडियट, स्टूपिड।
ਤਾਹੀਂ ਮਾਰਿਆ।
ਕਰੀ ਤਾਂ ਹੀ ਮਾਰਿਆ। ਰੂਪੈਂਚਲ ਵੀ ਸਿਰਾ ਲਾ ਦਿੰਦੀ ਹੈ, ਹੈਨਾ? ਰੂਪ ਹੈ ਬੜੀ ਮਸਤ ਹੈ।
ਬਣੀ।
ਤਾਂ ਲੋ ਜੀ ਫਰੈਂਡਸ, ਮੈਂ ਬੈਠੀ ਆ ਗੱਡੀ ਦੇ ਵਿੱਚ, ਕਿਉਂਕਿ ਬਬਜੋਤ ਹੁਣ ਗਏ ਆ ਕੁਝ ਚੀਜ਼ ਖਾਣ, ਕਹਿੰਦੇ ਕੁਝ ਖਾਣਾ ਹੀ ਹੈ। ਮੈਂ ਕਿਹਾ ਚਲੋ ਖਾ ਲਓ ਤੁਸੀਂ, ਕਿਉਂਕਿ ਬੱਚਿਆਂ ਨੂੰ ਹੁੰਦਾ ਨਾ, ਬਾਹਰ ਘੁੰਮਣ ਆਉਂਦੇ ਆ, ਕੁਝ ਖਾਣ ਨੂੰ ਮੰਗਦੇ ਆ। ਪਰ ਮੈਂ ਸਿਰਫ ਫਰੂਟ ਕਿਹਾ ਕਿ ਮੈਨੂੰ ਤਾਂ ਫਰੂਟ ਲਿਆ ਦਿਓ, ਬਾਕੀ ਕੁਝ ਨਹੀਂ ਖਾਣਾ। ਔਰ ਕਿਉਂਕਿ ਤਲੀ ਵੀ ਚੀਜ਼ ਖਰਾਬ ਕਰਦੀ ਹੈ, ਵੈਸੇ ਵੀ ਗਲਾ ਖਰਾਬ ਹੈ। तो देखो क्या लेके आएंगी ਮੈਡਮਾਂ, क्या ਲੈਣ ਗਈਆਂ। ਔਰ ਮੇਰੇ ਨਾ ਹਲਕੇ ਹਲਕੇ ਪੈਰ ਵੀ ਪਤਾ ਨਹੀਂ ਕਿਉਂ ਦੁਖ ਰਹੇ ਆ, ਲੱਤਾਂ। ਔਰ ਅੱਜ ਧੁੱਪ ਵੀ ਸੋਹਣੀ ਹੈ, ਹਵਾ ਵੀ ਚੱਲ। ਅਸੀਂ ਖੜੇ ਹਾਂ ਜੀ ਮਾਰਕੀਟ ਬਰਵਾਲੇ ਦੀ, ਇਹ ਬਰਵਾਲੇ ਵਾਲੀ ਮਾਰਕੀਟ ਹੈ ਜੀ।
ਪਤਾ ਨਹੀਂ ਕਿਆ ਲੈ ਕੇ ਆਏਂਗੀਆਂ, ਗਈਆਂ ਤਾਂ ਹੈ ਲੈਣ।
ਉਹ ਗੱਡੀ 'ਚ ਇਕੱਠੀ ਆ ਰਜਿੰਦਰ। ਅਸੀਂ ਆ ਗਏ ਦੁਬਾਰਾ ਬੀਕਾਨੇਰ ਵਾਲਿਆਂ ਤੇ ਅਗੇਨ। ਜੋਤ ਅਰ ਰੂਪ ਅੰਦਰ ਫੇਰ ਲੱਗੇ ਵੇ ਜੀ ਬੀਕਾਨੇਰ ਵਾਲਿਆਂ ਦੇ। ਇਹੀ ਦੁਕਾਨ ਪਸੰਦ ਆ ਗਈ ਇਹਨਾਂ ਨੂੰ, ਇਹੀ ਸ਼ੋਪ ਤੇ। ਕਿਆ ਕਿਆ ਲਿਆ?
ब्राउनी ले ली।
ਬਰਾਊਨੀ ਹੋਰ?
और एक ले लिया, दो बर्गर, दो।
ਇਹ ਨਹੀਂ, ਇੰਨਾ ਕੁਝ ਖਾਣ ਆਇਆ ਤਾਂ ਫਿਰ ਛੁੱਟੀ ਤਾਂ। ਆ ਦੇਖੋ ਕਿੰਨੀ ਵਧੀਆ ਚੀਜ਼ ਆ।
मैं नहीं।
हाँ, मैं लूंगी।
ਕਿਆ ਆ? ਇਹ ਜੈਲੀ ਹੈ ਇਹ। ਹੁਣ ਆ ਦੇਖ, ਆ ਵੀ ਗਿਆ ਹੈ ਨਾ।
यो देखो।
ਹਾਂ, ਫਿਰ ਉਹ ਹੌਟ ਡੌਗ ਬੰਦ ਕਰੋ।
मम्मा ने तो ले लिया।
ਇੱਕ ਚੀਜ਼ ਮਿਲੂਗੀ, ਜੋ ਮਰਜ਼ੀ ਲੈ ਲਓ।
हमने तो फिर चार चीजें ली, दो इसकी, दो मेरी।
दो मेरी, दो आपकी, दो मेरी, दो आपकी, एक आपकी, एक मेरी।
ਇਹ ਨਾ ਉਹ ਕਾਜੂ ਕਤਲੀ ਵਾਲੀ ਬਰਫੀ ਕਿੰਨੀ ਵਧੀਆ ਦੀ ਹੈ ਨਾ।
एक आपकी, एक मेरी और एक
ਦੀਵਾਲੀ ਕੀ ਵੇਟ ਕਰ ਰਹੇ ਹਾਂ। ਇਹ ਦੇਖ, ਸਿਰਫ ਪਤਾ ਕਿੰਨੇ ਦੀ ਹੈ? ਸਿਰਫ ਓਨਲੀ, ਓਨਲੀ
इधर देखो, 950।
950।
वो देखो।
ਉਹ 1600 ਰੁਪਏ ਵਾਲੀ ਕਹਿ ਰਹੇ ਤੇ।
यो क्या?
ਵੇਚਣ ਨੈਟ ਕਿਹੜੀ? ਇਹ ਤਾਂ ਗੁਜੀਆ ਆ, ਗੁਜੀਆ। ਇਹ
पापा, वो पेपर ਦੇ ਜਿਹੜੇ ਆਪਾਂ उसके ऊपर ਚੜਾਵਾਂ।
ਨਹੀਂ, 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 ਇਹ ਸਿਲਵਰ ਪੇਪਰ ਹੁੰਦੇ ਆ ਮਿਠਾਈਆਂ ਉੱਪਰ ਚੜ੍ਹਨੇ ਵਾਸਤੇ। ਇਹ ਵੀ ਦੇਖ, ਕਾਜੂ ਕਤਲੀ ਤੇ ਵੀ ਲਾਇਆ ਵਾ। ਇਹ ਦੇਖ, ਤੇਰੀ ਮੰਮੀ ਆ ਪਿਸਤਾ ਖਾਂਦੀ ਨੇ, ਦੇਸੀ ਘੀ ਦਾ ਪਿਸਤਾ।
दो,
ਚਲੋ, ਬੀਕਾਨੇਰੀ। ਬੀਕਾਨੇਰ ਵਾਲਿਆਂ ਦੇ ਵਿੱਚ ਅਸੀਂ ਖੜੇ ਆ, ਜਵਾਕ ਉਰੀ ਤੇ ਸਭ ਕੁਝ ਲੈਂਦੇ ਆ। ਤੇ ਇਹਨਾਂ ਨੇ ਹੁਣ ਆਪਣੇ ਹੀ ਸਨੈਕਸ ਬਣਾਏ ਨੇ, ਇਹਨਾਂ ਦੀ ਖੁਦ ਦੀ ਬ੍ਰਾਂਡਿੰਗ ਆ, ਖੁਦ ਹੀ ਇਹਨਾਂ ਨੇ ਮੇਕ ਕਰਿਆ ਆ। ਇਹ ਹੈਗਾ ਇਹਨਾਂ ਦਾ ਚਾਕਲੇਟ ਕਰੌਨਸ ਬਿਸਕੁਟਸ, ਤੇ ਇਹ ਹੈਗਾ ਇਹਨਾਂ ਦਾ ਚਿਪਸ ਹੈਗੇ ਆ, ਇਹ ਮਿੰਟ ਦੀ ਹੈਗੀ ਆ, ਬਹੁਤ ਵਧੀਆ। ਹੁਣ ਤੁਹਾਨੂੰ ਟੇਸਟ ਵੀ ਕਰਕੇ ਦਿਖਾਉਂਦੇ ਆ, ਬਹੁਤ ਟੇਸਟੀ ਆ ਕਹਿੰਦੇ ਬਣਾ ਕੇ। ਲੈ ਜੋਤ, ਰੂਪ, ਜੋਤ, ਪਿੱਛੇ ਨੂੰ ਹੋ ਪੁੱਤ, ਪਿੱਛੇ ਨੂੰ, ਪਿੱਛੇ ਨੂੰ, ਹਾਂ, ਯੈਸ। ਇਹਨਾਂ ਦਾ ਖੁਦ ਦਾ ਬ੍ਰਾਂਡ ਆ ਇਹ, ਪੂਰੇ ਉਰੇ ਬਰਵਾਲੇ ਆ, ਮਾੜੂ ਹਲਵਾਈ ਦੇ ਲਾਗ ਵੀ ਪਹਿਲਾਂ ਇਹਨਾਂ ਦਾ ਬੀਕਾਨੇਰ ਤੋਂ ਬਹੁਤ ਮਸ਼ਹੂਰ ਆ ਇਹ ਚੌਂਕ, ਪਾਰਕ ਦੇ ਸਾਹਮਣੇ। ਕਹੀ ਜਾ।
ਵਧੀਆ।
ਇਹ ਡੱਬਾ ਵੀ ਆ, ਹੁਣ ਇਹ ਵੀ ਚੈੱਕ ਕਰਕੇ ਦੇਖ। ਡੱਬਾ ਗੈਰ ਰੱਖਣਾ ਉਹ ਤੋਂ, ਪਿੱਛੇ ਨੂੰ ਹੋ ਜਾ ਮਾੜਾ। ਯੈਸ।
ਇਹ ਇੱਕ ਕਰੋਨ ਦਾ ਹੈਗਾ, ਇਹ ਵੀ ਬੜਾ ਵਧੀਆ, ਥੋੜ੍ਹਾ ਟੇਸਟੀ ਹੈ।
वो भी टेस्टी।
ਤੇ ਇਹ ਵਾਲਾ ਦਿਖਾ ਹੁਣ, ਇਹ ਇਹਨਾਂ ਦਾ ਮਿੰਟਸ ਦਾ ਹੈਗਾ ਡੱਬਾ, ਉਹ ਤਾਂ ਐਨ ਵਧੀਆ ਕਲੀਅਰ ਜਿਹਾ। ਹਾਂ, ਯੈਸ, ਲੋ। ਤੇ ਇਹ ਕੈਸਾ ਟੇਸਟ ਹੈ ਇਸਕਾ?
इसका भी बहुत अच्छा।
ਵਧੀਆ। ਤੇ ਹੁਣ ਇਹਨਾਂ ਦੀ ਇਹ ਹੈਗੀ ਹੈ ਭੁਜੀਆ ਵੀ, ਤੇ ਇਹ ਸਾਰਾ ਰੋਸਟਡ ਹੈਗਾ, ਰੋਸਟ ਕਰਿਆ ਹੋਇਆ ਇਹਨਾਂ ਨੇ, ਵਧੀਆ ਚੀਜ਼ ਆ, ਫਰਾਈ ਕਰਿਆ ਹੋਇਆ ਨਾ। ਤੇ ਇਹਨਾਂ ਦਾ ਆਪਣਾ ਖੁਦ ਦਾ ਸੈਲਫ ਬ੍ਰਾਂਡ ਬਣਾਇਆ ਇਹਨਾਂ ਨੇ, ਵੀਰ ਉਹਨਾਂ ਨੇ। ਬੀਕਾਨੇਰ ਦਾ ਸਾਡਾ ਫੇਵਰੇਟ, ਇੱਥੇ ਹੀ ਆਈਦਾ ਹੁੰਦਾ, ਇਹਨਾਂ ਕੋਲ ਹਰ ਚੀਜ਼ ਫੈਸਿਲਿਟੀ ਇਹਨਾਂ ਦਾ। ਇਹ ਖੁਦ ਦੇਖੋ, ਡਿਫਰੈਂਟ ਡਿਫਰੈਂਟ ਹੈਗਾ ਇਹ ਹਰ ਚੀਜ਼। ਆਹ ਦੇਖੋ, ਯੰਮੀ। ਹੁਣ ਜਵਾਕਾਂ ਨੇ ਟੇਸਟ ਕਰਿਆ, ਕਿਵੇਂ ਦਾ ਲੱਗਿਆ ਪੁੱਤ? ਆਹ ਦੇਖੋ, ਇੱਕ ਇਹ ਚੀਜ਼ ਆ, ਇਹ ਦਿਖਾਈ।
पॉपकॉर्न है।
ਹਾਂ।
Chocolate popcorn.
Chocolate popcorn, ਇਹ ਨਵੀਂ ਆਈਟਮ ਹੈ, ਇਹ ਜਵਾਕਾਂ ਦੀ ਯਾਨੀ ਕਿ ਫੇਵਰੇਟ ਚੀਜ਼ ਆ। Roop and Jot 557 ਵਾਈਫ ਦਾ ਚੈਨਲ ਹੈਗਾ ਆ ਇਹਨਾਂ ਦਾ, ਚੈੱਕ ਕਰੋ ਤੇ ਰਿਕਮੈਂਡ ਕਰ ਰਹੇ ਆਪਾਂ ਇਹਨਾਂ ਨੂੰ। ਇੱਥੇ ਆਉਂਗੇ ਤੁਸੀਂ, ਬਹੁਤ ਵਧੀਆ ਪ੍ਰਾਈਸ ਦੇ ਵਿੱਚ ਮਿਲੂਗਾ ਤੁਹਾਨੂੰ। ਇੱਕ ਕੈਸਾ ਥਾ ਟੇਸਟੀ?
चॉकलेट और उसका पॉपकॉर्न ज़्यादा अच्छा लगा।
ਹੈ, ਠੀਕ। ਹਾਂ, ਅੱਛਾ, ਕਿਹੜਾ ਫੇਵਰੇਟ ਵਧੀਆ ਕਿਹੜਾ ਲੱਗਿਆ ਤੁਹਾਨੂੰ ਇਹਨਾਂ 'ਚ? ਇਹ ਬਿਸਕੁਟ ਕਰੋਨ, ਇਹ ਚਾਕਲੇਟ ਰੋਸਟ ਕਰਿਆ ਹੋਇਆ ਇਹਨਾਂ ਨੇ, ਮਖਾਣੇ ਵਾਲਾ ਸਿਸਟਮ। ਬਾਕੀ ਬੀਕਾਨੇਰ ਆ ਜੀ, ਇਹ ਸਾਹਮਣੇ ਸ਼ਿਵਾਜੀ ਪਾਰਕ ਦੇ ਸਾਹਮਣੇ ਅੱਗੇ ਆ ਕੇ। ਅਕਸਰ ਸਾਡੇ ਚੈਨਲ ਤੇ ਹੁੰਦਾ ਹੀ ਆ ਪਾਇਆ ਵਾ ਬੀਕਾਨੇਰ ਵਾਲਿਆਂ ਦਾ। ਇੱਕ ਵਾਰ ਆਇਓ ਔਰ ਜ਼ਰੂਰ ਟੈਸਟ ਕਰੋ। ਫੈਸਟੀਵਲ ਸੀਜ਼ਨ ਦੇ ਵਿੱਚ ਆਫ ਵੀ ਚੱਲ ਰਿਹਾ ਹੈ ਉਰੇ। ਤੇ ਇਹਨਾਂ ਦੇ ਮਿੱਠੇ ਆ ਦੇਖੋ, ਫਿਰ ਕਹਿੰਦੇ ਫੈਸਟੀਵਲ ਸੀਜ਼ਨ ਦੇ ਵਿੱਚ buy one get one free। ਤੁਸੀਂ ਆਓ, ਕੋਈ ਵੀ ਟੇਸਟ ਦਾ, ਆਪਣੇ ਟੇਸਟ ਦਾ ਹੀ ਲੈ ਲਓ, ਚਿਪਸ ਲੈ ਲਓ, ਕੁਝ ਵੀ ਲਓ, ਉਹਦੇ ਨਾਲ ਜਿਹੜਾ ਮਰਜ਼ੀ ਤੁਸੀਂ ਇੱਕ buy one get free one। ਠੀਕ ਹੈ ਜੀ, ਸਟਾਕ ਬਹੁਤ ਜ਼ਿਆਦਾ ਆਇਆ ਵਾ ਐਂਡ ਵਧੀਆ ਔਰ ਅੱਛੀ ਚੀਜ਼ ਹੈ। ਇਹਨਾਂ ਨੇ ਇੱਕ ਐਜ਼ ਅ ਗਿਫਟ ਹਨਾ ਇਹ ਦਿਆ ਹੈਗਾ, ਬਹੁਤ ਵਧੀਆ ਬਿਸਕੁਟ ਆ, ਤੁਸੀਂ ਆਓ ਵਿਜ਼ਿਟ ਕਰੋ, ਬਹੁਤ ਵਧੀਆ ਹੈ ਇਹਨਾਂ ਬੀਕਾਨੇਰ ਵਾਲੇ ਆਏ, ਰਾਜਸਥਾਨ ਵਾਲੇ ਭਾਈ ਆਪਣੇ।
बहुत टेस्टी।
ਠੀਕ ਹੈ ਜੀ, ਲੋਕੇਸ਼ਨ ਦੱਸ ਦਿਓ ਜੀ ਆਪਣੀ ਇੱਕ ਵਾਰ। ਹਾਂ, ਵਧੀਆ।
इधर और ये पता नहीं क्या चीज़ है, क्या है?
पता नहीं।
ਪਾਪਾ ਨੂੰ ਪਤਾ ਹੋਣਾ। ਤੁਹਾਨੂੰ क्या चीज़ ਹੈ ਇਹ ਵਾਲੀ?
कुलचा, मतलब कुलचा नहीं है।
कुलचा पिज़्ज़ा, ये है कुलचा पिज़्ज़ा। और मैं खा रही हूँ बिस्किट। और लियो देख रहा, क्योंकि लियो ਨੂੰ ਬਹੁਤ ਕੁਝ ਪਾ ਦਿਆ, ਲਿਓ ਹੋਰ ਮੰਗ ਰਿਹਾ। ਮੈਂ ਤੇ ਕੇਲਾ ਵੀ ਖਾ ਕੇ ਆਇਆ ਬਾਹਰ। ਔਰ ਰੂਪੈਂਜਲ ਤੇ ਖਾਇਆ ਨਹੀਂ ਜਾ ਰਿਹਾ, ਰੂਪੈਂਜਲ ਦਾ ਅੜ ਗਿਆ ਮੂਹਰੇ, ਪਰ ਯੰਮੀ ਹੈ। ਆਪਾਂ ਲੈ ਕੇ ਆਏ ਹਾਂ ਬੀਕਾਨੇਰ ਵਾਲਿਆਂ ਤੋਂ, ਹਾਂ, ਬਰਵਾਲੇ ਤੇ, ਜਿਹੜੇ ਤੁਸੀਂ ਵੀਡੀਓ ਮੈਂ ਦੇਖ ਚੁੱਕੇ ਆ। और बंदे फटाफट खा रहे हैं, क्योंकि भूख के आगे जीत है।
जीत है।
ਭੁੱਖ ਲੱਗੀ ਵੀ ਆ ਬਹੁਤ ਜ਼ਿਆਦਾ। ਚਾਹ ਬਣਾਈ ਆ ਕੇ ਫਟਾਫਟ।
ਡੱਬਾ ਬੜਿਆ।
ਡੱਬਾ ਵੀ ਪਿਆ, ਹਾਂ, ਡੱਬਾ ਵੀ ਪਿਆ ਉਹ, ਕਿਉਂਕਿ ਇਹ ਵਾਲੇ ਬਿਸਕਿਟ ਨਾ ਇੰਨੇ ਯੰਮੀ ਆ ਨਾ, ਕਰੰਚੀ ਆ ਬਹੁਤ ਜ਼ਿਆਦਾ। ਜਿਸ ਤਰ੍ਹਾਂ ਆਪਾਂ ਬਿੰਗੋ ਨਹੀਂ ਖਾਂਦੇ, ਬਿੰਗੋ, ਸੇਮ ਉਹੀ ਟੇਸਟ ਹੈ। ਜੋਤ ਖਾਏ ਨਾ ਬਿੰਗੋ ਵਾਲਾ, ਸੇਮ ਉਹੀ ਟੇਸਟ ਹੈ। आपने भी खा के देखे हैं?
ये दिए बीकानेर वाले ने फ्री गिफ्ट।
हाँ, फ्री गिफ्ट दिया बीकानेर ਵਾਲਿਆਂ ਨੇ, ਕਿਉਂਕਿ ਵੀਡੀਓ ਬਣਾ ਰਹੇ ਤੇ ਨਾ, ਉਹ ਕਹਿ ਰਹੇ ਤੁਸੀਂ ਵਲੌਗਰ ਹੋ, ਤਾਂ ਉਹਨਾਂ ਨੇ ਸਾਨੂੰ ਇਹ ਵਾਲਾ ਡੱਬਾ ਜਿਹੜਾ ਹੈਗਾ ਤਾਂ ਉਹ ਪਿੱਛੇ ਪਿਆ ਬੈੱਡ ਕੇ ਉੱਪਰ, ਇਹ ਵਾਲਾ ਫ੍ਰੀ ਦਿੱਤਾ ਉਹਨਾਂ ਨੇ। क्यों? अच्छा, ठीक है। ਜੋਤ ਆ ਗਈ, ਜੋਤ। ਲਿਓ, ਜੋਤ ਆ ਗਈ ਬਾਹਰ। ਜਾ, ਜੋਤ ਆ ਗਈ, ਜੋਤ, ਜੋਤ, ਜੋਤ ਆ ਗਈ, ਆ ਗਈ, ਆ ਗਈ, ਆ ਗਈ। ਕੰਨ ਗੱਲ ਸੁਣ ਰਿਹਾ, ਖੜਾ ਹੋ ਗਿਆ ਜਦੀ। ਦੇਖ, ਖੋਲ ਕੇ ਦੇਖ, ਨੇੜੇ ਆ ਗਿਆ। ਲਿਓ, ਜੋਤ ਆ ਗਈ, ਆ ਗਈ, ਜੋਤ ਆ ਗਈ। ਜਦੀ ਖੜਾ ਹੋ ਗਿਆ ਦਰਵਾਜ਼ੇ ਮੂਹਰੇ, ਮੈਂ ਕਿਹਾ ਜੋਤ ਆ ਗਈ।
ਟਾਉ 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 ਟਾਉ।
ਖਾ ਲੈ ਪੁੱਤ, ਜੇ ਖਾਣਾ ਖਾ ਲੈ, ਨਹੀਂ ਪਾਪਾ ਨੂੰ ਦੇ ਦੇ ਇਸ ਮਾ ਦੇ। ਖਾ ਛੇਤੀ, ਬੇਕਾਰ ਨਾ ਕਰੀਂ।
ਪਾਪਾ।
ਲੈ ਲਓ, ਸਾਰਾ ਖਰਾਬ ਕਰ ਰਹੀ ਹੈ, ਨਿਕਲ ਕੇ ਕੱਢ ਦੇਗੀ ਸਾਰਾ। ਰੱਖ ਦੇ ਪੁੱਤ, ਜਿੰਨਾ ਖਾਇਆ ਜਾ ਰਿਹਾ ਖਾ ਲੈ। ये है जी ਪੀਜ਼ਾ ਕੁਲਚਾ, ਪੀਜ਼ਾ ਕੁਲਚਾ ਖਾ ਰਹੀ है रूप। टेस्टी है, यम्मी है।
ਕੁਲਚਾ ਪੀਜ਼ਾ।
हाँ हाँ, कुलचा पिज़्ज़ा। मैं उल्टा बोल गई, मैं क्या कह गई? कुलचा पिज़्ज़ा, पिज़्ज़ा कुलचा।
ਪੀਜ਼ਾ ਕੁਲਚਾ।
ਪੀਜ਼ਾ ਕੁਲਚਾ। ਅੱਛਾ, ਕੁਲਚਾ ਪੀਜ਼ਾ ਹੈ, ਠੀਕ ਹੈ। ਲੋ ਜੀ, ਬੰਦਾ ਖਾ ਰਿਹਾ ਆਪਣੇ ਕੁਲਚੇ ਔਰ ਇੱਕ ਬੰਦਾ ਪੜ੍ਹੇਗਾ ਹੁਣ, ਕਿਉਂਕਿ ਇਹਕੀ ਵੀ ਤਿਆਰੀ ਹੈ ਜੀ, ਪੰਜਾਬੀ ਦਾ ਪੇਪਰ ਰਹਿ ਗਿਆ ਲਾਸਟ। ਬਸ ਕੱਲ੍ਹ ਨੂੰ ਟੈਨਸ਼ਨ ਮੁੱਕ ਜਾਏਗੀ ਪੇਪਰਾਂ ਕੀ। ਔਰ ਇੱਕ ਬੰਦੇ ਦਾ ਹੈਗਾ ਇੰਗਲਿਸ਼ ਕਾ। ਪਹਿਲਾਂ ਮੈਨੂੰ ਸੁਣਾ ਦੀਂ, ਸੁਣ ਰੂਪ, ਪਹਿਲਾਂ ਮੈਨੂੰ ਸੁਣਾਈਂ, ਉਸ ਤੋਂ ਬਾਅਦ ਲਿਖੀਂ ਪੁੱਤ।
ਸ਼ੁਕਰ ਆ, ਲਾਸਟ ਪੇਪਰ ਪੰਜਾਬੀ ਦਾ, ਟੈਨਸ਼ਨ ਫ੍ਰੀ।
ਟੈਨਸ਼ਨ ਫ੍ਰੀ ਹੋ ਗਈ, ਚਲ ਵਧੀਆ ਗੱਲ ਹੈ। ਔਰ ਮੈਂ ਕਰ ਰਹੀ ਹਾਂ ਜੀ ਥੋੜ੍ਹੀ ਦੇਰ ਰੈਸਟ, ਕਿਉਂਕਿ ਥੱਕ ਗਏ ਆ ਕੇ। ਵਕੀਲ ਸਾਹਿਬ ਵੀ ਪਏ ਆ, ਮੈਂ ਵੀ ਪਈ ਆ। ਵਕੀਲ ਸਾਹਿਬ ਹੁਣ ਕੰਮ ਕਰ ਰਹੇ ਆ ਕੋਈ, ਔਰ ਫਿਲਹਾਲ ਮੈਂ ਵੀ ਆਪਣਾ ਦੁੱਧ ਪੀ ਕੇ ਹਟੀ ਹਾਂ। ਮੈਂ ਚਾਹ ਨਹੀਂ ਪੀ ਹੈਗੀ, ਕਿਉਂਕਿ ਮੈਂ ਕੱਪ ਕੇ ਵਿੱਚ ਦੁੱਧ ਲਿਆਈ ਫਿੱਕਾ, ਮਿੱਠਾ ਨਹੀਂ ਪਾ ਕੇ ਲਿਆਈ, ਫਿੱਕਾ।
ਪਾਪਾ, ਦੀਦੀ ਚਿੰਗਮ ਖਾ ਰਹੀ ਆ।
ਦੀਦੀ ਚਿੰਗਮ ਨਹੀਂ ਖਾਣੀ, ਗੰਦੀ ਬਾਤ ਹੈ। ਮੇਰੀ ਰੂਪ ਤਾਂ ਚਿੰਗਮ ਖਾਂਦੀ ਨਹੀਂ ਨਾ, ਰੂਪ ਅੱਜ ਸਾਊ ਹੈ, ਅੱਛਾ ਬੱਚਾ ਹੈ ਰੂਪ।
ਪੈਸੇ ਪੂਸੇ ਹੈਗੇ ਨਹੀਂ, ਦੱਸਾਂ ਤੁਹਾਨੂੰ ਹੁਣੇ।
ਚਿੰਗਮ ਨਹੀਂ ਖਾਣੀ।
ਦੇਖ ਨਹੀਂ ਲੈ, ਦੇਖ ਲੈ।
पापा, वो देखो ਚਿੰਗਮ।
ਚਿੰਗਮ ਹੈ ਸੱਚੀ ਨੂੰ? ਹਾਂ, ਵੱਢੇਂਗੇ ਇਹਨੂੰ। ਜੋ ਚੱਕ, ਉਰਾ ਨਹੀਂ ਗੇਰਨਾ ਹੈ, ਡਸਟਬਿਨ ਮਾ ਪਾ ਕਾਗਜ਼ ਸਾਰੇ। ਆ ਗਿਆ ਡਕਾਰ? ਭਰਿਆ ਕਿ ਨਾ ਢਿੱਡ?
ਥੋੜਾ।
ਭਰਿਆ? ਦੇਖਾਂ ਕਿੱਡਾ ਢਿੱਡ ਰੱਜ ਗਿਆ ਤੇਰਾ। ਉਹ ਸਾਰੇ ਨਿਕਲ ਕੇ ਗਿਰ ਗਿਆ ਤੇਰਾ। ਅੱਧਾ ਤੋੜ ਲੈ ਇਸਮਾ, ਅੱਧਾ ਤੋੜ ਕੇ ਰੱਖ ਦੇ ਨੀਚੇ। ਹਾਂ, ਇਸ ਤਰ੍ਹਾਂ। ਹੁਣ ਅੱਧਾ ਖਾ, ਚੱਲ ਖਾ ਲੈ। ਚਲੋ ਜੀ, ਆਪਾਂ ਕਰਦੇ ਹਾਂ ਜੀ ਵਲੌਗ the and. ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਔਰ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਮੈਂ ਵੀ ਹੁਣ ਬੱਚਿਆਂ ਨੂੰ ਸਟੱਡੀ ਕਰਾਵਾਂ ਥੋੜ੍ਹੀ ਜਿਹੀ, ਕਿਉਂਕਿ ਰੂਪੈਂਜਲ ਕਾ ਇੰਗਲਿਸ਼ ਕਾ ਪੇਪਰ ਹੈ ਕੱਲ੍ਹ ਨੂੰ। ਅੱਜ ਛੁੱਟੀ ਤੀ, ਪੇਪਰ ਕੀ ਤਿਆਰੀ ਕਰਨੀ ਥੀ, ਹਨਾ। ਬਾਏ ਜੀ bye, take care. Next vlog ਦੇ ਵਿੱਚ ਮਿਲਦੇ ਆ, ਤਦ ਤੱਕ ਕੇ ਲਈ ਬਾਏ ਬਾਏ।